ਜਿਨ੍ਹਾਂ ਦੇ ਰੇਸ਼ਾ ਗਿਰਦਾ ਹੈ, ਉਹਨਾਂ ਨੂੰ ਡਰਾਉਣੇ ਸੁਪਨੇ ਬੜੇ ਆਉਂਦੇ ਨੇ ਜੀ ਵੈਦ ਜੀ। ਉਹ ਡਰ ਡਰ ਕੇ ਉੱਠਦੇ ਨੇ ਵੀ ਮੈਨੂੰ ਸੁਪਨਾ ਕਦੇ ਮਾੜਾ ਆ ਗਿਆ, ਕਦੇ ਕੁਝ ਆ ਗਿਆ, ਕਦੇ ਕੁਝ ਦਿਖਣ ਲੱਗ ਗਿਆ, ਕਦੇ ਕੁਝ ਦਿਖਣ ਲੱਗ ਗਿਆ।
ਉਹ ਦਿਮਾਗ ਵੀਕ ਹੋ ਜਾਂਦਾ ਸਾਡਾ, ਤਾਂ ਕਰਕੇ ਹੁੰਦਾ ਸਾਰਾ ਜੀ। ਬੈਕ ਕਈਆਂ ਨੂੰ ਤਾਂ ਗੈਸ ਜਾਂ
ਰੇਸ਼ਾ ਦਿਮਾਗ ਵੀ ਵੀਕ ਕਰ ਦਿੰਦਾ?
ਜਦੋਂ ਜਿਹੜੀ ਮੇਨ ਬੋਡੀ ਦੀ ਐਨਰਜੀ ਹੈ, ਜਿਹੜਾ ਰੇਸ਼ਾ, ਉਹਦਾ ਰੇਸ਼ਾ ਬਣ ਜਾਂਦਾ ਵਾ, ਠੀਕ ਹੈ ਜੀ, ਤੇ ਉਹ ਵੀਕ ਹੋਣਾ ਹੀ ਹੈ ਬੰਦੇ ਨੇ। ਉਹਨਾਂ ਦੇ ਵਾਲ ਵੀ ਛੇਤੀ ਚਿੱਟੇ ਹੋਣਗੇ, ਉਮਰ ਤੋਂ ਪਹਿਲੋਂ ਚਿੱਟੇ ਹੋ ਜਾਣਗੇ ਉਹਨਾਂ ਦੇ। ਇਹਦੇ ਨਾਲ ਇਹ ਚੀਜ਼ਾਂ ਮਤਲਬ ਕੋਈ ਸੁਖਨਾ ਸਕਣਾ ਬਾਅਦ ਜਦੋਂ ਕੋਈ ਦਿਮਾਗ ਸਾਡਾ ਤੰਦਰੁਸਤ ਹੋ ਗਿਆ, ਕੋਈ ਮੁੜ ਕੇ ਸੁਖਨਾ ਆਉਣਾ ਹੀ ਨਹੀਂਗਾ ਜੀ। ਕੋਈ ਵੀ ਭੈਣ ਭਰਾ ਦਾ ਕੋਈ ਛਾਤੀ ਕਿਸੇ ਦੀ ਜਾਮ ਹੋ ਜੇ, ਦੇਸੀ ਫਾਰਮੂਲਾ ਵਾ, ਅਰਜਨ ਛਾਲ ਲੈ ਲਓ, ਇੱਕ ਚਮਚਾ ਗਲਾਸ ਦੇ ਵਿੱਚ ਪਾ ਕੇ, 1.5 ਗਲਾਸ ਪਾਣੀ ਦਾ ਪਾ ਕੇ ਉਹਨੂੰ ਕਾੜ੍ਹੀ ਜਾਓ। ਉਹਨੂੰ ਕਾੜ ਕੇ ਜਦੋਂ ਪਾਣੀ ਅੱਧਾ ਰਹਿ ਗਿਆ, ਉਹਨੂੰ ਕੱਪੜੇ ਨਾਲ ਪੁਣ ਕੇ ਜਦੋਂ ਉਹ ਪੀਣ ਵਾਲਾ ਕੋਸਾ ਪਾਣੀ ਰਹਿ ਗਿਆ, ਦਿਹਾੜੀ 'ਚ ਤਿੰਨ ਵਾਰੀ ਪੀ ਲਓ, ਤੁਹਾਡੀ ਸਾਰੀ ਛਾਤੀ ਸਾਫ਼ ਕਰ ਦੂਗਾ ਰੇਸ਼ੇ ਨਾਲ।
ਤੇ ਜਿਨ੍ਹਾਂ ਦੇ ਨਾੜਾਂ 'ਚ ਰੇਸ਼ਾ ਜੰਮ ਗਿਆ ਜੀ, ਵੱਡੀ ਆਂਤ 'ਚ, ਛੋਟੀ ਆਂਤ 'ਚ, ਉਹਦੇ ਤੇ ਵੀ ਕੰਮ?
ਮੈਂ ਕਿਹਾ ਰੇਸ਼ਾ ਨਹੀਂ ਬੋਡੀ 'ਚ ਕਿਤੇ ਵੀ ਛੱਡਦੀ, ਰੇਸ਼ੇ ਦੀ ਤਾਂ ਵੈਰ ਨਾ ਦਵਾਈ ਜੀ, ਇਹ ਰੇਸ਼ਾ ਨਹੀਂ ਛੱਡਦੀ ਕਿਤੇ ਵੀ ਆ।